ਬਰਨਾਲਾ ਦੇ ਵਿੱਚ ਇੱਕ ਐਸਾ ਮਾਮਲਾ ਸਾਹਮਣੇ ਆਇਆ ਜਿਸ ਤੋਂ ਬਾਅਦ ਹਰ ਕੋਈ ਸੋਚਣ ਨੂੰ ਮਜਬੂਰ ਹੈ ਕਿ ਰਿਸ਼ਤੇ ਕਿਹੜੇ ਪਾਸੇ ਜਾ ਰਹੇ ਨੇ। ਇੱਕ ਪਿਓ ਨੇ ਪਹਿਲਾਂ ਆਪਣੀ ਧੀ ਦਾ ਗੋਲੀਆਂ ਮਾਰ ਕੇ ਕਤਲ ਕੀਤਾ, ਜੋ ਕਿ ਪਰਿਵਾਰ ਨੂੰ ਮਿਲਣ ਲਈ ਕੈਨੇਡਾ ਤੋਂ ਪਹੁੰਚੀ ਹੋਈ ਸੀ, ਤੇ ਦੂਸਰੇ ਪਾਸੇ ਆਪਣੀ ਹੀ ਮਾਂ ਦਾ ਉਸ ਵਿਅਕਤੀ ਨੇ ਕਤਲ ਕਰ ਦਿੱਤਾ। ਜਦ ਐਨੇ 'ਚ ਵੀ ਮਨ ਨਹੀਂ ਭਰਿਆ ਤਾਂ ਫਿਰ ਘਰ ਦੇ ਵਿੱਚ ਜੋ ਪਾਲਤੂ ਕੁੱਤਾ ਰੱਖਿਆ ਹੋਇਆ ਸੀ, ਉਸ ਦਾ ਵੀ ਕਤਲ ਇਸ ਬੰਦੇ ਨੇ ਕੀਤਾ। ਇਹ ਬਰਨਾਲਾ ਦਾ ਸਾਰਾ ਮਾਮਲਾ ਸਾਹਮਣੇ ਆਇਆ, ਜਿੱਥੇ ਰਾਤ ਤੋਂ ਹੀ ਇਸ ਸਾਰੇ ਮਾਮਲੇ ਨੂੰ ਲੈ ਕੇ ਇੱਕ ਥਿਊਰੀ ਚੱਲ ਰਹੀ ਸੀ ਕਿ ਇਹ ਕਤਲ ਹੈ ਜਾਂ ਸੁਸਾਈਡ ਹੈ। ਅਸਲ 'ਚ ਇਹ ਦੋਵੇਂ ਹੈ, ਕਿਉਂਕਿ ਪਹਿਲਾਂ ਤਾਂ ਤਿੰਨ ਕਤਲ ਕੀਤੇ, ਆਪਣੀ ਧੀ ਦਾ ਕਤਲ ਕੀਤਾ, ਆਪਣੀ ਮਾਂ ਦਾ ਕਤਲ ਕੀਤਾ ਤੇ ਉਸ ਤੋਂ ਬਾਅਦ ਦੇ ਵਿੱਚ ਆਪਣੇ ਕੁੱਤੇ ਦਾ ਕਤਲ ਕੀਤਾ। ਤੇ ਜਦ ਇਹ ਸਭ ਕੁਝ ਹੋ ਗਿਆ ਤਾਂ ਫਿਰ ਇਸ ਬੰਦੇ ਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਸੁਸਾਈਡ ਕਰ ਲਿਆ। ਇੱਕੋ ਘਰ ਦੇ ਵਿੱਚ ਤਿੰਨ ਲਾਸ਼ਾਂ ਇਨਸਾਨਾਂ ਦੀਆਂ ਤੇ ਚੌਥੀ ਲਾਸ਼ ਉਹਨਾਂ ਦੇ ਪਾਲਤੂ ਕੁੱਤੇ ਦੀ ਹੈ। ਕੀ ਮਾਮਲਾ ਸਾਰਾ ਤੁਹਾਨੂੰ ਦੱਸਦੇ ਹਾਂ ਕਿ ਆਖਰਕਾਰ ਕੌਣ ਸੀ ਇਹ ਬੰਦਾ, ਕਿਵੇਂ ਇਹ ਸਾਰੇ ਵਾਕਿਆ ਸਾਹਮਣੇ ਆਇਆ। ਦਰਅਸਲ ਬਰਨਾਲਾ ਦੇ ਸੰਘੇੜਾ ਰੋਡ ਦੀ ਘਟਨਾ ਹੈ, ਜਿੱਥੇ ਕਿ ਕੋਠੀ ਨੰਬਰ 353 ਹੈ। ਤਾਂ ਇੱਥੇ 353 ਨੰਬਰ ਕੋਠੀ ਦੇ ਵਿੱਚ ਇੱਕੋ ਪਰਿਵਾਰ ਦੇ ਤਿੰਨ ਮੈਂਬਰਾਂ ਦੀਆਂ ਲਾਸ਼ਾਂ ਮਿਲੀਆਂ। ਹਾਲਾਂਕਿ ਇੱਕ ਗੱਲ ਹੋਰ ਦੱਸ ਦਈਏ ਕਿ ਪਤਨੀ ਦੀ ਕਿਸਮਤ ਚੰਗੀ ਰਹਿ ਗਈ, ਇਸ ਵੇਲੇ ਉਹ ਦੁੱਧ ਲੈਣ ਗਈ ਹੋਈ ਸੀ, ਨਹੀਂ ਜੇ ਕਿਤੇ ਉਹ ਘਰ ਹੁੰਦੀ ਬਸ ਫਿਰ ਉਹ ਵੀ ਗਈ ਉਸ ਵਿੱਚ। ਤਾਂ ਐਸੇ 'ਚ ਕੁਲਵੀਰ ਸਿੰਘ ਮਾਨ ਨਾਮ ਦਾ ਇਹ ਬੰਦਾ ਸੀ ਜਿਨੇ ਕਿ ਇਹ ਸਾਰਾ ਮਰਡਰ ਕੀਤਾ ਹੈ। ਕੁਲਵੀਰ ਸਿੰਘ ਦੀ ਜੋ ਬੇਟੀ ਹੈ ਉਹ ਹੈ ਨਿਮਰਤ ਕੌਰ। ਅਜੇ 21 ਸਾਲਾਂ ਦੀ ਉਮਰ ਸੀ ਨਿਮਰਤ ਦੀ, ਤਾਂ ਜੋ ਕੈਨੇਡਾ ਗਈ ਹੋਈ ਸੀ, ਕੈਨੇਡਾ ਤੋਂ ਵਾਪਸ ਆਈ ਸੀ ਪਰਿਵਾਰ ਨੂੰ ਮਿਲਣ ਦੇ ਲਈ, ਤੇ ਐਸੇ ਦੇ ਵਿੱਚ ਸਭ ਤੋਂ ਪਹਿਲਾਂ ਆਪਣੀ ਧੀ ਦਾ ਮਰਡਰ ਕੀਤਾ ਹੈ। ਕਿਉਂਕਿ ਜਦ ਸਟੱਡੀ ਕਰ ਰਹੀ ਸੀ ਤਾਂ ਉਹਨੇ ਜਾ ਕੇ ਆਪਣੀ ਧੀ ਨਿਮਰਤ ਦੇ ਕਈ ਗੋਲੀਆਂ ਮਾਰੀਆਂ। ਉਸ ਤੋਂ ਬਾਅਦ ਜੋ ਮਾਂ ਹੈ, ਮਾਂ ਦਾ ਨਾਮ ਹੈ ਤੇ ਤੁਹਾਨੂੰ ਦੱਸ ਦਈਏ ਕਿ ਬਲਵੰਤ ਕੌਰ, ਆਪਣੀ ਮਾਂ ਬਲਵੰਤ ਕੌਰ ਜੋ ਕਿ 85 ਸਾਲਾਂ ਦੀ ਸੀ, ਉਸਦੇ ਕਮਰੇ ਦੇ ਵਿੱਚ ਜਾ ਕੇ ਕਈ ਗੋਲੀਆਂ ਮਾਰੀਆਂ ਨੇ ਤੇ ਫਿਰ ਪਾਲਤੂ ਕੁੱਤੇ ਦੀ ਵੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ। ਇਸ ਸਭ ਤੋਂ ਬਾਅਦ ਕੁਲਬੀਰ ਸਿੰਘ ਮਾਨ ਨੇ ਖੁਦ ਵੀ ਆਪਣੀ ਜਾਨ ਦੇ ਦਿੱਤੀ। ਹਾਲਾਂਕਿ ਇੱਥੇ ਕਾਰਨ ਨਹੀਂ ਸਪਸ਼ਟ ਹੋ ਪਾ ਰਿਹਾ ਕਿ ਕਿਉਂ ਐਦਾਂ ਕੀਤਾ, ਪਰ ਇਹ ਦੱਸਿਆ ਜਾ ਰਿਹਾ ਹੈ ਕਿ ਜੋ ਕੁਲਬੀਰ ਹੈ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦਾ ਸੀ ਤੇ ਐਸੇ ਦੇ ਵਿੱਚ ਕੁਲਬੀਰ ਦੇ ਵੱਲੋਂ ਇਹ ਕਦਮ ਚੁੱਕਿਆ ਹੋਇਆ ਹੋ ਸਕਦਾ। ਹਾਲਾਂਕਿ ਅਸਲ ਕਹਾਣੀ ਬਾਕੀ ਹੁਣ ਸਾਹਮਣੇ ਆ ਸਕਦੀ ਹੈ ਜਦ ਇਸ ਪਰਿਵਾਰ ਦੇ ਵਿੱਚੋਂ, ਕਿਉਂਕਿ ਹੁਣ ਇੱਕੋ ਮੈਂਬਰ ਬਚੀ ਹੈ, ਉਹ ਹੈ ਪਤਨੀ ਜਾਂ ਫਿਰ ਕਹਿ ਲਈਏ ਦੂਸਰੇ ਪਾਸੇ ਜੋ ਧੀ ਹੈ ਉਸ ਦੀ ਮਾਂ। ਤਾਂ ਕੈਨੇਡਾ ਤੋਂ ਆਈ ਸੀ ਧੀ। ਐਸੇ 'ਚ ਨਿਮਰਤ ਦੀ ਗੱਲ ਕਰਦੇ ਹਾਂ, ਨਿਮਰਤ ਦੀ ਜੋ ਮਾਤਾ ਨੇ ਹੁਣ ਉਹੀ ਦੱਸ ਸਕਦੇ ਨੇ ਕਿ ਆਖਰਕਾਰ ਹੋਇਆ ਕੀ ਸੀ, ਕਿਉਂ ਇਹ ਸਾਰਾ ਕੁਝ ਹੋਇਆ, ਕਿਉਂਕਿ ਐਸੇ ਦੇ ਵਿੱਚ ਡੀਐਸਪੀ ਨੇ ਜਾਣਕਾਰੀ ਦਿੰਦੇ ਪ੍ਰੈਸ ਨੂੰ ਦੱਸਿਆ ਕਿ ਇਸ ਸਾਰੇ ਮਾਮਲੇ ਦੇ ਵਿੱਚ ਹੁਣ ਤਫਤੀਸ਼ ਕੀਤੀ ਜਾ ਰਹੀ ਹੈ ਤੇ ਇਹ ਜੋ ਕੁਲਵੀਰ ਸਿੰਘ ਮਾਨ ਹੈ ਇਹ ਦਿਮਾਗੀ ਤੌਰ ਤੇ ਪਰੇਸ਼ਾਨ ਰਹਿੰਦਾ ਸੀ, ਇਸ ਲਈ ਇਸ ਦੇ ਵੱਲੋਂ ਇਹ ਸਾਰੇ ਵਾਕਿਆਤ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਜੋ ਧੀ ਦੀ ਗੱਲ ਕਰ ਰਹੇ ਹਾਂ ਤਾਂ ਐਸੇ ਦੇ ਵਿੱਚ ਇਕਲੌਤੀ ਧੀ ਹੈ, ਨਾ ਕੋਈ ਮੁੰਡਾ ਨਾ ਕੋਈ ਹੋਰ, ਸਿਰਫ ਇਕਲੌਤੀ ਧੀ।
ਨਿਮਰਤ ਕੌਰ ਤੇ ਆਪਣਾ ਹੀ ਸਾਰਾ ਵੰਸ਼ ਉਜਾੜ ਕੇ ਆਪਣੀ ਮਾਂ ਨੂੰ ਮਾਰ ਦਿੱਤਾ, ਆਪਣੀ ਧੀ ਨੂੰ ਮਾਰ ਦਿੱਤਾ ਤੇ ਖੁਦ ਵੀ ਮਰ ਗਿਆ। ਪੂਰੀ ਆਪਣੀ ਫੈਮਿਲੀ ਉਜਾੜ ਕੇ ਬੰਦਾ ਚਲੇ ਗਿਆ, ਪਰ ਕਿਉਂ, ਇਹ ਅਜੇ ਤੱਕ ਇੱਕ ਸਵਾਲ ਬਣਿਆ ਹੋਇਆ। ਹਾਲਾਂਕਿ ਇਹ ਸਾਰਾ ਜਦ ਡਾਟਾ ਦੇਖਦੇ ਹਾਂ ਤਾਂ ਇਹ ਵੀ ਪਤਾ ਲੱਗਦਾ ਹੈ ਕਿ ਕੁਲਵੀਰ ਕੋਈ ਐਦਾਂ ਨਹੀਂ ਸੀ ਕਿ ਕੋਈ ਗਰੀਬ ਵਿਅਕਤੀ ਸੀ ਜਾਂ ਕੋਈ ਹੋਰ, ਰਸੂਖਦਾਰ ਵਿਅਕਤੀ ਸੀ ਤੇ ਐਸੇ ਦੇ ਵਿੱਚ ਹੀ ਉਹ ਇੱਕ ਸਿਆਸੀ ਪਾਰਟੀ ਦੇ ਨਾਲ ਵੀ ਨਾਮੀ ਦੇ ਨਾਲ ਸੰਬੰਧ ਰੱਖਦਾ ਸੀ। ਕੁਝ ਦਿਨ ਪਹਿਲਾਂ ਹੀ ਧੀ ਪਹੁੰਚੀ ਸੀ, ਪੰਜਾਬ ਪਹੁੰਚੀ, ਪਰਿਵਾਰ ਦੇ ਵਿੱਚ ਪਹੁੰਚ ਕੇ ਗੱਲਾਂ ਬਾਤਾਂ ਕੀਤੀਆਂ। ਪਰ ਹੁਣ ਜੇ ਗੱਲ ਕਰੀਏ ਤਾਂ ਇਸ ਪੂਰੀ ਘਟਨਾ ਤੋਂ ਬਾਅਦ ਦੇ ਵਿੱਚ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਜ਼ਰੂਰ ਹੈ ਕਿ ਆਖਰਕਾਰ ਐਸੀ ਘਟਨਾ ਕਿਵੇਂ ਹੋ ਸਕਦੀ ਹੈ। ਹਾਲਾਂਕਿ ਤੁਹਾਨੂੰ ਕੀ ਲੱਗਦਾ ਹੈ ਕਿ ਕੀ ਗੱਲ ਹੋ ਸਕਦੀ ਹੈ ਜਿਸ ਲਈ ਇਸ ਵਿਅਕਤੀ ਨੇ ਇੰਨਾ ਭਿਆਨਕ ਕਦਮ ਚੁੱਕ ਲਿਆ? ਇਹ ਸਵਾਲ ਕੱਲ੍ਹ ਤੋਂ ਬਣਿਆ ਹੋਇਆ ਤੇ ਅਜੇ ਵੀ ਇੱਕ ਸਵਾਲ ਹੈ, ਪਰ ਜਲਦ ਹੀ ਉਮੀਦ ਕੀਤੀ ਜਾ ਰਹੀ ਹੈ ਕਿ ਇਸ ਦਾ ਜਵਾਬ ਸਾਹਮਣੇ ਆਵੇਗਾ।